ਸਤਿ ਸ਼੍ਰੀ ਅਕਾਲ ਜੀ। ਲੱਖਾ ਤੇ ਕੀਪਾ ਦੋਨੋਂ ਪੜ੍ਹ ਲਿਖ ਕੇ ਸ਼ਹਿਰ ਵਿੱਚ ਨੌਕਰੀ ਕਰਦੇ ਸਨ ਅਤੇ ਉਹਨਾਂ ਦੇ ਮਾਂ-ਬਾਪ ਸ਼ਹਿਰ ਨਹੀਂ ਆਏ, ਪਿੰਡ ਵਿੱਚ ਹੀ ਰਹਿ ਰਹੇ ਸਨ। ਹੁਣ ਛੇ ਕੁ ਮਹੀਨੇ ਪਹਿਲਾਂ ਉਹਨਾਂ ਦੀ ਮਾਂ ਦੀ ਮੌਤ ਹੋ ਗਈ। ਉਹਨਾਂ ਦੇ ਪਿਤਾ ਜੀ ਇਕੱਲਾਪਨ ਮਹਿਸੂਸ ਕਰ ਰਹੇ ਸਨ। ਪਿੰਡ ਵੀ ਨਹੀਂ ਛੱਡਣਾ ਚਾਹੁੰਦੇ ਸੀ, ਪਰ ਫਿਰ ਇਕੱਲਿਆਂ ਦਾ ਦਿਲ ਵੀ ਨਹੀਂ ਲੱਗ ਰਿਹਾ ਸੀ। ਇਸ ਕਰਕੇ ਲੱਖਾ ਤੇ ਕੀਪਾ ਆਪਣੇ ਪਿਤਾ ਜੀ ਨੂੰ ਆਪਣੇ ਕੋਲ ਸ਼ਹਿਰ ਲੈ ਆਏ। ਲੱਖਾ ਤੇ ਕੀਪਾ ਆਪਣੇ ਪਿਤਾ ਨੂੰ ਬਹੁਤ ਪਿਆਰ ਕਰਦੇ ਸਨ, ਪਰ ਉਹਨਾਂ ਦੀਆਂ ਪਤਨੀਆਂ ਉਹਨਾਂ ਦੇ ਪਿਤਾ ਤੋਂ ਹਮੇਸ਼ਾ ਹੀ ਬੋਝ ਸਮਝਦੀਆਂ। ਨੂੰਹਾਂ ਦੀ ਮੁੜ ਬੜਬੜ ਤੋਂ ਤੰਗ ਆ ਚੁੱਕੇ ਹਰਨਾਮੇ ਨੂੰ ਸਾਰੀ ਸਾਰੀ ਰਾਤ ਨੀਂਦ ਨਾ ਆਉਂਦੀ ਅਤੇ ਉਹ ਸੋਚਾਂ ਵਿੱਚ ਹੀ ਪਿਆ ਰਹਿੰਦਾ, ਕਿਵੇਂ ਉਸ ਨੇ ਅਤੇ ਉਸ ਦੀ ਪਤਨੀ ਨੇ ਆਪਣੇ ਬੱਚਿਆਂ ਨੂੰ ਢਿੱਡ ਪੇਟ ਬੰਨ੍ਹ ਕੇ ਪੜ੍ਹਾਇਆ ਲਿਖਾਇਆ ਅਤੇ ਆਪਣੇ ਪੈਰਾਂ ਸਿਰ ਖੜ੍ਹਾ ਕੀਤਾ। ਅੱਜ ਪੁੱਤਰ ਤਾਂ ਉਹਨਾਂ ਦੀ ਬਹੁਤ ਸੇਵਾ ਕਰਦੇ ਹਨ ਅਤੇ ਨੂੰਹਾਂ ਉਸ ਨੂੰ ਘਰ ਵਿੱਚ ਬਰਦਾਸ਼ਤ ਨਹੀਂ ਕਰਦੀਆਂ। ਇੱਥੋਂ ਤੱਕ ਕਿ ਹਰਨਾਮੇ ਨੂੰ ਟਾਈਮ ਸਿਰ ਰੋਟੀ ਵੀ ਨਹੀਂ ਮਿਲਦੀ ਸੀ। ਹਰਨਾਮਾ ਸ਼ੂਗਰ ਦਾ ਮਰੀਜ਼ ਸੀ ਅਤੇ ਰੋਟੀ ਖਾ ਕੇ ਸ਼ੂਗਰ ਦੀ ਦਵਾਈ ਲੈਂਦਾ ਸੀ। ਸ਼ਹਿਰ ਨੂੰਹਾਂ ਨੇ ਉਸ ਨੂੰ ਟਾਈਮ ਸਿਰ ਖਾਣਾ ਨਾ ਦੇਣਾ ਤਾਂ ਉਸ ਦੀ ਦਵਾਈ ਵੀ ਉਹ ਟਾਈਮ ਸਿਰ ਨਹੀਂ ਖਾਧੀ ਜਾਂਦੀ ਸੀ ਉਹਦੇ ਕੋਲੋਂ। ਇਸ ਕਰਕੇ ਉਸ ਦੀ ਸਿਹਤ ਜ਼ਿਆਦਾ ਵਿਗੜਨ ਲੱਗ ਪਈ। ਲੱਖੇ ਅਤੇ ਕੀਪੇ ਨੇ ਆਪਣੇ ਪਿਤਾ ਦੀ ਵਿਗੜਦੀ ਸਿਹਤ ਨੂੰ ਵੇਖ ਕੇ ਚਿੰਤਾ ਵਿੱਚ ਪੈ ਗਏ ਅਤੇ ਡਾਕਟਰ ਕੋਲ ਲੈ ਕੇ ਗਏ। ਡਾਕਟਰ ਨੇ ਲੱਖੇ ਅਤੇ ਕੀਪੇ ਨੂੰ ਕਿਹਾ, ਇਹਨਾਂ ਦੀ ਸਿਹਤ ਦਾ ਖਾਸ ਖਿਆਲ ਰੱਖੋ, ਤੁਸੀਂ ਇੱਕ ਜਣਾ ਇਹਨਾਂ ਦੇ ਕੋਲ ਹੀ ਰਿਹਾ ਕਰੋ। ਉਹ ਤਾਂ ਦੋਨੋਂ ਡਿਊਟੀ ਕਰਦੇ ਸਨ। ਇਸ ਕਰਕੇ ਦੋਨਾਂ ਭਰਾਵਾਂ ਨੇ ਫੈਸਲਾ ਲਿਆ ਕਿ ਆਪਾਂ ਇੱਕ ਨੌਕਰ ਪਿਤਾ ਜੀ ਦੀ ਦੇਖਭਾਲ ਵਾਸਤੇ ਰੱਖ ਲੈਂਦੇ ਹਾਂ। ਉਹਨਾਂ ਨੇ ਇੱਕ ਨੌਕਰ, ਜੋ ਕਿ ਉਹਨਾਂ ਦੇ ਪਿੰਡ ਦਾ ਹੀ ਇੱਕ ਗਰੀਬ ਮੁੰਡਾ ਸੀ ਕਰਮਾ, ਉਸ ਨੂੰ ਪਿਤਾ ਜੀ ਦੀ ਦੇਖਭਾਲ ਵਾਸਤੇ ਬੁਲਾ ਲਿਆ। ਉਹਨਾਂ ਨੇ ਕਰਮੇ ਨੂੰ ਕਿਹਾ ਕਿ ਪਿਤਾ ਜੀ ਨੂੰ ਰੋਟੀ ਪਾਣੀ ਬਣਾਇਆ ਕਰੇ ਪਿਤਾ ਜੀ ਵਾਸਤੇ, ਅਤੇ ਆਪਣੀਆਂ ਪਤਨੀਆਂ ਨੂੰ ਵੀ ਕਹਿ ਦਿੱਤਾ ਕਿ ਤੁਹਾਨੂੰ ਕੋਈ ਲੋੜ ਨਹੀਂ ਹੁਣ ਸਾਡੇ ਪਿਤਾ ਜੀ ਨੂੰ ਬੋਝ ਸਮਝਣ ਦੀ, ਕਿਉਂਕਿ ਕਰਮਾ ਬਹੁਤ ਤਕੜਾ ਬੰਦਾ ਹੈ, ਉਹ ਮਿੰਟੋ ਮਿੰਟੀ ਹੀ ਕੰਮ ਕਰ ਦਿੰਦਾ ਹੈ। ਹਰਨਾਮੇ ਦੀ ਬਹੁਤ ਸੇਵਾ ਕਰਦਾ, ਉਸ ਨੂੰ ਟਾਈਮ ਸਿਰ ਨਵਾਉਂਦਾ, ਰੋਟੀ ਖਵਾਉਂਦਾ, ਉਸ ਦੇ ਸਰੀਰ ਦੀ ਮਾਲਿਸ਼ ਕਰਦਾ। ਉਸ ਦੀ ਮਹੀਨੇ ਵਿੱਚ ਹੀ ਹਰਨਾਮੇ ਨੂੰ ਬਹੁਤ ਸੋਹਣੀ ਸਿਹਤ ਬਣਾ ਦਿੱਤੀ ਸੀ। ਲੱਖਾ ਅਤੇ ਕੀਪਾ ਵੀ ਬਹੁਤ ਖੁਸ਼ ਸਨ। ਉੱਧਰ ਨੂੰਹਾਂ ਨੂੰ ਬਹੁਤ ਸਾੜਾ ਸੀ। ਇੱਕ ਦਿਨ ਲੱਖੇ ਦੇ ਘਰ ਵਾਲੀ ਸੁਖਜੀਤ ਨੇ ਕਰਮੇ ਨੂੰ ਕਿਹਾ, ਤੈਨੂੰ ਬਾਪੂ ਜੀ ਦੀ ਦੇਖਭਾਲ ਲਈ ਜੋ ਪੈਸੇ ਮਿਲਦੇ ਹਨ, ਉਹਨਾਂ ਤੋਂ ਤੈਨੂੰ ਮੈਂ ਕੁਝ ਅਲੱਗ ਪੈਸੇ ਦੇ ਦਿਆ ਕਰੂੰਗੀ, ਤੂੰ ਮੇਰੇ ਨਾਲ ਘਰ ਦੇ ਕੰਮ ਵਿੱਚ ਹੱਥ ਵਟਾ ਦਿਆ ਕਰ। ਗਰੀਬ ਬੰਦੇ ਨੂੰ ਲਾਲਚ ਹੁੰਦਾ ਹੈ। ਕਰਮਾ ਮੰਨ ਗਿਆ ਅਤੇ ਉਹਨਾਂ ਨਾਲ ਘਰ ਦਾ ਕੰਮ ਕਰਵਾਉਣ ਲੱਗ ਪਿਆ। ਉਹ ਕਰਮੇ ਨੂੰ ਗੱਲੀਂ ਬਾਤੀਂ ਲਾਈ ਰੱਖਦੀ। ਕਈ ਵਾਰ ਕਰਮਾ ਬਾਪੂ ਜੀ ਦਾ ਖਾਣਾ ਵੀ ਲੇਟ ਕਰ ਦਿੰਦਾ। ਬਾਪੂ ਜੀ ਤਾਂ ਕੀਪੇ ਅਤੇ ਲੱਖੇ ਨੂੰ ਨਾ ਦੱਸਿਆ। ਇੱਕ ਦਿਨ ਦੁਪਹਿਰ ਨੂੰ ਅਚਾਨਕ ਹੀ ਜਲਦੀ ਛੁੱਟੀ ਮਿਲ ਗਈ ਅਤੇ ਦੋਨੋਂ ਚਾਰ ਕੁ ਵਜੇ ਘਰ ਆ ਗਏ। ਉਹਨਾਂ ਨੇ ਦੇਖਿਆ ਕਿ ਕਰਮਾ ਘਰ ਦੀ ਸਾਫ਼ ਸਫਾਈ ਕਰ ਰਿਹਾ ਸੀ। ਬਾਪੂ ਜੀ ਮੈਲੇ ਕੁਚੈਲੇ ਕੱਪੜਿਆਂ ਵਿੱਚ ਉਵੇਂ ਹੀ ਬੈਠੇ ਸਨ। ਅਸਲ ਵਿੱਚ ਜਦੋਂ ਕੀਪੇ ਅਤੇ ਲੱਖੇ ਦੇ ਘਰ ਆਉਣ ਦਾ ਟਾਈਮ ਹੁੰਦਾ ਹੈ ਤਾਂ ਕਰਮਾ ਬਾਪੂ ਜੀ ਨੂੰ ਫਟਾਫਟ ਨਵਾ ਦਿੰਦਾ ਸੀ।
ਅੱਜ ਉਹਨਾਂ ਨੇ ਕਰਮੇ ਦੀ ਇਹ ਗੱਲ ਫੜ ਲਈ ਸੀ। ਲੱਖੇ ਨੇ ਕਰਮੇ ਨੂੰ ਜ਼ੋਰ ਨਾਲ ਆਵਾਜ਼ ਮਾਰੀ ਤੇ ਕਹਿਣ ਲੱਗਾ, ਤੈਨੂੰ ਜਿਸ ਕੰਮ ਕਰਨ ਲਈ ਲੈ ਕੇ ਆਂਦਾ ਹੈ, ਤੂੰ ਉਹੀ ਕਰਿਆ ਕਰ। ਕਰਮਾ ਕਹਿਣ ਲੱਗਾ, ਬਾਈ ਜੀ, ਅੱਜ ਇਹਨਾਂ ਕੁੜੀਆਂ ਦੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਇਹਨਾਂ ਨੇ ਮੈਨੂੰ ਕੰਮ 'ਤੇ ਲਗਾ ਲਿਆ। ਨਹੀਂ, ਤੁਸੀਂ ਬਾਪੂ ਜੀ ਨੂੰ ਪੁੱਛ ਲਓ, ਮੈਂ ਇਹਨਾਂ ਨੂੰ ਟਾਈਮ ਸਿਰ ਸਭ ਕੁਝ ਬਣਾ ਕੇ ਦੇ ਦਿੰਦਾ ਹਾਂ, ਇਹਨਾਂ ਦਾ ਸਾਰਾ ਕੰਮ ਕਰ ਦਿੰਦਾ ਹਾਂ। ਬਾਪੂ ਜੀ ਨੇ ਪਹਿਲਾਂ ਆਪਣੀ ਨੂੰਹ ਦੇ ਚਿਹਰੇ ਵੱਲ ਦੇਖਿਆ ਤਾਂ ਉਸ ਨੇ ਗੁੱਸੇ ਭਰੇ ਅੰਦਾਜ਼ ਨਾਲ ਬਾਪੂ ਜੀ ਵੱਲ ਵੇਖ ਰਹੀ ਸੀ, ਤਾਂ ਬਾਪੂ ਜੀ ਚੁੱਪਚਾਪ ਬੈਠੇ ਰਹੇ, ਕੁਝ ਨਾ ਬੋਲੇ। ਲੱਖੇ ਨੇ ਵੀ ਇਹ ਗੱਲ ਨੋਟ ਕੀਤੀ, ਉਹ ਕੁਝ ਨਾ ਬੋਲਿਆ ਤੇ ਚੁੱਪਚਾਪ ਆਪਣੇ ਕਮਰੇ ਵੱਲ ਚਲਾ ਗਿਆ। ਲੱਖੇ ਨੇ ਆਪਣੇ ਸਹੁਰੇ ਨੂੰ ਫੋਨ ਲਗਾਇਆ। ਉਸ ਦਾ ਸਹੁਰਾ ਬਹੁਤ ਸੂਝਵਾਨ ਇਨਸਾਨ ਸੀ। ਉਸ ਨੇ ਉਸ ਦੀ ਧੀ ਦੀ ਸਾਰੀ ਸੱਚਾਈ ਆਪਣੇ ਸਹੁਰੇ ਨੂੰ ਦੱਸੀ ਤੇ ਕਹਿਣ ਲੱਗਾ, ਮੈਂ ਪਿਤਾ ਜੀ ਵਾਸਤੇ ਨੌਕਰ ਲੈ ਕੇ ਆਇਆ ਸੀ ਤੇ ਇਹ ਉਸ ਨੂੰ ਵੀ ਮੇਰੇ ਪਿਤਾ ਜੀ ਦੀ ਸੇਵਾ ਨਹੀਂ ਕਰਨ ਦਿੰਦੀ। ਲੱਖੇ ਦੇ ਸਹੁਰੇ ਨੇ ਲੱਖੇ ਨੂੰ ਭਰੋਸਾ ਦਿਵਾਇਆ ਕਿ ਹੁਣ ਸਾਰੀ ਗੱਲ ਮੇਰੇ 'ਤੇ ਛੱਡ ਦੇ, ਮੈਂ ਦੇਖ ਕਿਵੇਂ ਆਪਣੀ ਧੀ ਦੀ ਅਕਲ ਟਿਕਾਣੇ ਲੈ ਕੇ ਆਉਂਦਾ ਹਾਂ। ਲੱਖੇ ਨੇ ਆਪਣੇ ਸਹੁਰੇ ਨੂੰ ਕਿਹਾ ਕਿ ਪਾਪਾ ਜੀ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਕਿਉਂਕਿ ਤੁਹਾਨੂੰ ਤਾਂ ਪਤਾ ਹੈ ਮੇਰਾ ਇੱਕੋ ਇੱਕ ਬੇਟਾ, ਉਹ ਵੀ ਕੋਈ ਗੱਲ ਨਹੀਂ ਮੰਨਦਾ, ਉਸ ਨੇ ਬਹੁਤ ਦੁਖੀ ਕਰ ਰੱਖਿਆ ਹੈ। ਉੱਪਰੋਂ ਮੈਂ ਆਪਣੇ ਪਿਤਾ ਜੀ ਦੀ ਹਾਲਤ ਦੇਖ ਕੇ ਉਸ ਤੋਂ ਵੀ ਜ਼ਿਆਦਾ ਦੁਖੀ ਹੋ ਜਾਂਦਾ ਹਾਂ। ਪਲੀਜ਼ ਤੁਸੀਂ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਕੱਢੋ, ਮੇਰਾ ਤਾਂ ਹੁਣ ਇਸ ਵਕਤ ਦਿਮਾਗ ਹੀ ਕੰਮ ਕਰਨੋਂ ਹਟ ਗਿਆ ਹੈ। ਅਗਲੇ ਦਿਨ ਲੱਖੇ ਦਾ ਸਹੁਰਾ ਦੁਪਹਿਰ ਕੁ ਨੂੰ ਆਪਣੀ ਧੀ ਸੁਖਜੀਤ ਕੋਲ ਪੁੱਜ ਗਿਆ। ਸੁਖਜੀਤ ਨੇ ਆਪਣੇ ਪਿਤਾ ਜੀ ਨੂੰ ਵੇਖਿਆ ਤਾਂ ਉਸ ਨੂੰ ਬਹੁਤ ਚਾਅ ਚੜ੍ਹਿਆ। ਉਸ ਨੇ ਪਿਤਾ ਜੀ ਲਈ ਚਾਹ ਬਣਾਈ। ਫਿਰ ਲੱਖੇ ਦਾ ਸਹੁਰਾ ਆਪਣੀ ਧੀ ਸੁਖਜੀਤ ਨੂੰ ਕਹਿਣ ਲੱਗਾ, ਸੁਖਜੀਤ ਪੁੱਤ, ਅੰਦਰ ਚੱਲ, ਮੈਂ ਤੇਰੇ ਨਾਲ ਗੱਲ ਕਰਨੀ ਆ। ਸੁਖਜੀਤ ਆਪਣੇ ਪਿਤਾ ਜੀ ਨਾਲ ਅੰਦਰ ਚਲੀ ਗਈ। ਸੁਖਜੀਤ ਨੇ ਪਿਤਾ ਜੀ ਨੂੰ ਕਿਹਾ ਕਿ ਤੁਸੀਂ ਮੈਨੂੰ ਕੀ ਗੱਲ ਕਰਨੀ ਸੀ? ਤਾਂ ਉਸਦੇ ਪਿਤਾ ਜੀ ਨੇ ਕਿਹਾ, ਤੈਨੂੰ ਪਤਾ ਹੈ ਕਿ ਤੇਰੇ ਸਹੁਰੇ ਨੇ ਇੱਕ ਅਲੱਗ ਤੋਂ ਪਲਾਟ ਖਰੀਦਿਆ ਹੋਇਆ ਹੈ ਜੋ ਉਸ ਦੇ ਨਾਮ ਹੈ, ਉਸ ਦੀ ਕੀਮਤ ਘੱਟ ਤੋਂ ਘੱਟ ਪੰਜਾਹ ਲੱਖ ਰੁਪਇਆ ਹੈ। ਤਾਂ ਸੁਖਜੀਤ ਨੇ ਕਿਹਾ, ਨਹੀਂ, ਸਾਨੂੰ ਤਾਂ ਇਹਦੇ ਬਾਰੇ ਕੁਝ ਨਹੀਂ ਪਤਾ। ਉਸ ਨੇ ਦੇ ਪਿਤਾ ਜੀ ਨੇ ਕਿਹਾ ਕਿ ਕੱਲ੍ਹ ਮੈਂ ਪਟਵਾਰੀ ਕੋਲ ਕੰਮ ਗਿਆ ਸੀ, ਉੱਥੇ ਗੱਲਾਂ ਗੱਲਾਂ ਵਿੱਚ ਮੈਨੂੰ ਪਤਾ ਇਸ ਪਲਾਟ ਬਾਰੇ। ਸੁਖਜੀਤ ਬਹੁਤ ਲਾਲਚੀ ਸੀ। ਉਹ ਕਹਿਣ ਲੱਗੀ, ਪਿਤਾ ਜੀ, ਬਸ ਤੁਸੀਂ ਹੁਣ ਅੱਗੇ ਨਾ ਬੋਲਿਓ, ਚੁੱਪ ਹੋ ਜਾਓ, ਮੇਰੀ ਦਰਾਣੀ ਨੂੰ ਨਾ ਪਤਾ ਲੱਗ ਜਾਵੇ। ਉਹ ਕਹਿਣ ਲੱਗਾ, ਠੀਕ ਹੈ। ਉਹ ਉੱਥੇ ਹੀ ਚੁੱਪ ਹੋ ਗਿਆ ਤੇ ਅੰਦਰੋਂ ਅੰਦਰੀ ਖੁਸ਼ ਸੀ ਕਿ ਸਭ ਕੁਝ ਮੇਰੇ ਪਲਾਨ ਮੁਤਾਬਕ ਚੱਲ ਰਿਹਾ ਹੈ। ਇੰਨੀ ਗੱਲ ਦੱਸਣ ਤੋਂ ਬਾਅਦ ਲੱਖੇ ਦਾ ਸਹੁਰਾ ਵਾਪਸ ਆਪਣੇ ਪਿੰਡ ਚਲਾ ਗਿਆ। ਸੁਖਜੀਤ ਲਾਲਚ ਵਿੱਚ ਆ ਕੇ ਹੁਣ ਪਿਤਾ ਜੀ ਦੀ ਬਹੁਤ ਸੇਵਾ ਕਰਨ ਲੱਗ ਪਈ ਸੀ। ਉਸ ਨੂੰ ਤਿੰਨ ਟਾਈਮ ਗਰਮ ਰੋਟੀ ਬਣਾ ਕੇ ਦਿੰਦੀ, ਟਾਈਮ ਸਿਰ ਨਹਾਉਣ ਲਈ ਪਾਣੀ ਦਿੰਦੀ, ਦਵਾਈਆਂ ਦਿੰਦੀ, ਪੂਰਾ ਖਿਆਲ ਰੱਖਦੀ। ਪਿਤਾ ਜੀ ਵੀ ਉਸ ਨੂੰ ਬਹੁਤ ਅਸੀਸਾਂ ਦਿੰਦੇ। ਉਸ ਦੀਆਂ ਅਸੀਸਾਂ ਸਦਕਾ ਉਸ ਦਾ ਪੁੱਤਰ ਵਿੱਚ ਵੀ ਹੁਣ ਸੁਧਾਰ ਹੋਣ ਲੱਗ ਪਿਆ ਸੀ। ਚਾਰ ਕੁ ਮਹੀਨਿਆਂ ਬਾਅਦ ਜਦੋਂ ਪਿਤਾ ਜੀ ਦੁਬਾਰਾ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਅੱਜ ਉਸ ਦਾ ਕੁੜਮ ਬਹੁਤ ਖੁਸ਼ ਹੈ ਤੇ ਉਸ ਦੀ ਧੀ ਦੀਆਂ ਤਾਰੀਫਾਂ ਕਰ ਰਿਹਾ ਹੈ। ਇਹ ਸੁਣ ਕੇ ਉਸ ਦਾ ਮਨ ਬਹੁਤ ਖੁਸ਼ ਹੋਇਆ। ਦੋਨੇ ਕੁੜਮ ਕੁੜਮ ਆਪਸ ਵਿੱਚ ਗੱਲਾਂ ਕਰਨ ਲੱਗ ਪਏ।
ਸੁਖਜੀਤ ਨੇ ਦੋਨਾਂ ਨੂੰ ਰੋਟੀ ਖਵਾਈ। ਇੰਨੇ ਟਾਈਮ ਨੂੰ ਲੱਖਾ ਵੀ ਆ ਗਿਆ। ਲੱਖੇ ਨੇ ਆਪਣੇ ਸਹੁਰੇ ਨੂੰ ਨਾਲ ਲੈ ਕੇ ਅੰਦਰ ਚਲਾ ਗਿਆ ਤੇ ਉਸਨੇ ਆਪਣੇ ਸਹੁਰੇ ਦਾ ਧੰਨਵਾਦ ਕੀਤਾ, ਕਿਹਾ ਕਿ ਤੁਸੀਂ ਸੁਖਜੀਤ ਨੂੰ ਅਜਿਹਾ ਕੀ ਕਹਿ ਦਿੱਤਾ ਸੀ, ਉਹ ਤਾਂ ਬਾਪੂ ਜੀ ਦੀ ਬਹੁਤ ਸੇਵਾ ਕਰਨ ਲੱਗ ਪਈ। ਤਾਂ ਲੱਖੇ ਦੇ ਸਹੁਰੇ ਨੇ ਕਿਹਾ, ਮੈਂ ਉਸਨੂੰ ਲਾਲਚ ਦਿੱਤਾ ਸੀ ਕਿ ਤੇਰੇ ਸਹੁਰੇ ਕੋਲ ਪਲਾਂਟ ਹੈ, ਉਸ ਦੀ ਕੀਮਤ ਪੰਜਾਹ ਲੱਖ ਰੁਪਇਆ ਹੈ, ਬਸ ਉਹ ਉਸੇ ਲਾਲਚ ਵਿੱਚ ਆ ਕੇ ਸੇਵਾ ਕਰਦੀ ਹੈ। ਲੱਖੇ ਨੇ ਆਪਣੇ ਸਹੁਰੇ ਨੂੰ ਕਿਹਾ, ਮੇਰਾ ਮਨ ਬਹੁਤ ਖੁਸ਼ ਹੋਇਆ ਹੈ, ਤੁਸੀਂ ਆਪਣੀ ਧੀ ਨੂੰ ਚੰਗੀ ਸਿੱਖਿਆ ਦਿੱਤੀ ਹੈ। ਲੱਖੇ ਦੇ ਸਹੁਰੇ ਨੂੰ ਕਿਹਾ, ਬੇਟਾ, ਜੇ ਮੇਰੀ ਧੀ ਆਪਣੇ ਸਹੁਰੇ ਦੀ ਸੇਵਾ ਕਰੇਗੀ ਤਾਂ ਹੀ ਮੇਰੀਆਂ ਨੂੰਹਾਂ ਮੇਰੀ ਸੇਵਾ ਕਰਨਗੀਆਂ। ਸੁਖਜੀਤ ਬਾਹਰ ਖੜ੍ਹੀ ਇਹ ਸਭ ਕੁਝ ਸੁਣ ਰਹੀ ਸੀ। ਉਹ ਅੰਦਰ ਆਈ ਤਾਂ ਲੱਖਾ ਵੀ ਲੱਖੇ ਦੇ ਪੈਰਾਂ ਵਿੱਚ ਡਿੱਗ ਪਈ ਤੇ ਕਹਿਣ ਲੱਗੀ, ਮੈਂ ਬਹੁਤ ਵੱਡੀ ਗਲਤੀ ਕਰਨ ਜਾ ਰਹੀ ਸੀ। ਇਹ ਤਾਂ ਚੰਗਾ ਹੋਇਆ ਕਿ ਡੈਡੀ ਨੇ ਮੈਨੂੰ ਟਾਈਮ ਸਿਰ ਆ ਕੇ ਅਕਲ ਦੇ ਦਿੱਤੀ, ਚਾਹੇ ਲਾਲਚ ਵਿੱਚ ਹੀ ਕਰਦੀ ਰਹੀ, ਪਰ ਮੈਂ ਬਾਪੂ ਜੀ ਦੀ ਬਹੁਤ ਸੇਵਾ ਕੀਤੀ ਤੇ ਉਹਨਾਂ ਦੀ ਸੇਵਾ ਦਾ ਫਲ ਮੈਨੂੰ ਇਹ ਮਿਲਿਆ ਕਿ ਮੇਰਾ ਪੁੱਤ ਸਹੀ ਰਾਹ 'ਤੇ ਆ ਗਿਆ, ਉਹ ਆਗਿਆਕਾਰੀ ਬੱਚਾ ਬਣ ਗਿਆ। ਹੁਣ ਮੈਨੂੰ ਕਿਸੇ ਪਲਾਂਟ ਦੀ ਲੋੜ ਨਹੀਂ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਤੇ ਸੁਖਜੀਤ ਨੇ ਆਪਣੇ ਪਿਤਾ ਜੀ ਅੱਗੇ ਹੱਥ ਜੋੜ ਕੇ ਕਹਿਣ ਲੱਗੀ, ਪਿਤਾ ਜੀ, ਜੇ ਤੁਸੀਂ ਮੈਨੂੰ ਉਸ ਦਿਨ ਲਾਲਚ ਨਾ ਦਿੰਦੇ ਤਾਂ ਨਾ ਹੀ ਮੈਂ ਸਹੀ ਲਾਈਨ 'ਤੇ ਆਉਂਦੀ ਤੇ ਨਾ ਹੀ ਮੇਰੇ ਪੁੱਤਰ ਨੇ ਆਉਣਾ ਸੀ। ਤੁਸੀਂ ਮੈਨੂੰ ਲਾਲਚ ਦੇ ਕੇ ਸਾਡੇ ਡੁੱਬਦੇ ਘਰ ਨੂੰ ਬਚਾ ਲਿਆ। ਹੁਣ ਮੈਂ ਸੱਚੇ ਦਿਲ ਨਾਲ ਬਾਪੂ ਜੀ ਦੀ ਸੇਵਾ ਕਰਾਂਗੀ। ਤੇ ਉਸ ਦੀ ਇਹ ਗੱਲ ਸੁਣ ਕੇ ਲੱਖੇ ਨੇ ਤੇ ਉਸ ਦੇ ਪਿਤਾ ਜੀ ਨੇ ਸੁਖਜੀਤ ਨੂੰ ਗਲਵੱਕੜੀ ਪਾ ਲਈ। ਸੁਖਜੀਤ ਪਹਿਲਾਂ ਵਾਂਗ ਹੀ ਸਹੁਰੇ ਦੀ ਸੇਵਾ ਕਰਦੀ ਤੇ ਘਰ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਸੀ। ਹੁਣ ਉਹ ਆਪਣੀ ਜ਼ਿੰਦਗੀ ਬਹੁਤ ਸੋਹਣੇ ਢੰਗ ਨਾਲ ਅੱਗੇ ਲੰਘਾ ਰਹੇ ਸਨ। ਉੱਧਰ ਉਸ ਦੀ ਦਰਾਣੀ, ਜੋ ਹਰ ਵਕਤ ਬਾਪੂ ਜੀ ਨੂੰ ਨਫ਼ਰਤ ਦੀ ਅੱਖ ਨਾਲ ਦੇਖਦੀ ਸੀ, ਅੱਜ ਉਸ ਦਾ ਪੁੱਤ ਗਲਤ ਲਾਈਨ 'ਤੇ ਜਾ ਚੁੱਕਾ ਸੀ ਤੇ ਉਸ ਦੀ ਧੀ ਨੇ ਵੀ ਘਰੋਂ ਭੱਜ ਕੇ ਵਿਆਹ ਕਰਵਾ ਲਿਆ ਸੀ। ਜਿਸ ਤਰ੍ਹਾਂ ਬਾਪੂ ਜੀ ਆਪਣੀ ਔਲਾਦ ਵੱਲੋਂ ਤੜਫਦੇ ਸੀ, ਉਸੇ ਤਰ੍ਹਾਂ ਹੀ ਹੁਣ ਉਹ ਉਸ ਦੀ ਦਰਾਣੀ ਆਪਣੀ ਔਲਾਦ ਵੱਲੋਂ ਤੜਫ ਰਹੀ ਹੈ। ਹੁਣ ਉਸ ਦੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਰਹਿ ਗਿਆ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ। ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੇ ਤੰਦਰੁਸਤੀ ਦੀ ਦਾਤ ਬਖਸ਼ਣ।